Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਆਪਾਂ guru ramdas ਸਾਹਿਬ ਜੀ ਦੀ ਬਾਣੀ raag asa ਵਿੱਚ ਦਰਜ So purakh ਸ਼ਬਦ ਦੀ ਚੌਥੀ paudi ਦੀ ਥੋੜ੍ਹੀ ਗਹਿਰਾਈ 'ਚ ਜਾਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ। ਤੇ ਇਸ paudi 'ਚ ਨਾ ਇੱਕ ਬੜਾ ਮਤਲਬ ਦਿਲਚਸਪ ਜਿਹਾ ਸਵਾਲ ਉੱਠਦਾ ਹੈ ਕਿ ਲੋਕ ਕਿੰਨੇ ਸਾਰੇ ਤਰੀਕਿਆਂ ਨਾਲ ਰੱਬ ਨੂੰ ਯਾਦ ਕਰਦੇ ਨੇ, ਭਗਤੀ ਕਰਦੇ ਨੇ।
ਹਾਂਜੀ, ਅਣਗਿਣਤ ਤਰੀਕੇ ਨੇ।
ਪਰ ਫਿਰ ਅਸਲ 'ਚ ਕਿਹੜੀ ਭਗਤੀ ਹੈ ਜਿਹੜੀ ਪ੍ਰਵਾਨ ਹੁੰਦੀ ਹੈ? ਕੀ ਸਿਰਫ ਕੁਝ ਕਰਨਾ ਹੀ ਕਾਫੀ ਹੈ ਜਾਂ ਕੁਝ ਹੋਰ ਵੀ ਚਾਹੀਦਾ ਹੈ? ਅੱਛਾ, ਆਓ ਇਸ ਤੇ ਥੋੜ੍ਹੀ ਗੱਲ ਕਰੀਏ।
ਦੇਖੋ, paudi ਦੀ ਸ਼ੁਰੂਆਤ ਹੀ ਕਮਾਲ ਦੀ ਹੈ। ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ। ਮਤਲਬ ਖਜ਼ਾਨੇ ਭਰੇ ਪਏ ਨੇ।
ਹਾਂਜੀ, ਬੇਅੰਤ ਖਜ਼ਾਨੇ ਨੇ ਭਗਤੀ ਦੇ। ਨਾ ਭਗਤਾਂ ਦੀ ਗਿਣਤੀ ਮੁੱਕਦੀ ਹੈ, ਨਾ ਭਗਤੀ ਦੇ ਤਰੀਕਿਆਂ ਦੀ। ਇਹ ਵਿਸ਼ਾਲਤਾ ਦੱਸੀ ਹੈ ਪਹਿਲਾਂ।
ਅੱਛਾ, ਤੇ ਫਿਰ ਅੱਗੇ ਫਿਰ ਗੁਰੂ ਸਾਹਿਬ ਦੱਸਦੇ ਨੇ ਕਿ ਲੋਕ ਕਰਦੇ ਕੀ ਕੀ ਨੇ। ਪਹਿਲਾਂ ਤਾਂ ਸਿਫਤ ਸਲਾਹ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨਿਕ ਅਨੇਕ ਅਨੰਤਾ।
ਹਾਂ, ਮਤਲਬ ਅਨੇਕਾਂ ਹੀ ਭਗਤ ਨੇ, ਅਣਗਿਣਤ ਤਰੀਕੇ ਨਾਲ ਬਸ ਤੇਰੀਆਂ ਸਿਫਤਾਂ ਕਰ ਰਹੇ ਨੇ।
ਹਾਂਜੀ, ਗੁਣ ਗਾ ਰਹੇ ਨੇ।
ਬਿਲਕੁਲ। ਫਿਰ ਹੋਰ ਜਿਹੜੇ ਆਮ ਤਰੀਕੇ ਨੇ ਉਹਨਾਂ ਦਾ ਜ਼ਿਕਰ ਹੈ, ਤੇਰੀ ਅਨਿਕ ਤੇਰੀ ਅਨਿਕ ਕਰਹਿ ਹਰ ਪੂਜਾ ਜੀ ਤਪ ਤਾਪੈ ਜਪਹਿ ਬੇਅੰਤਾ।
ਅੱਛਾ, ਯਾਨੀ ਪੂਜਾ ਪਾਠ।
ਹਾਂਜੀ, ਵੱਖ-ਵੱਖ ਤਰ੍ਹਾਂ ਦੀਆਂ ਪੂਜਾ ਕਰਨ ਵਾਲੇ, ਫਿਰ ਤਪੱਸਿਆ ਕਰਨ ਵਾਲੇ, ਸਰੀਰ ਨੂੰ ਕਸ਼ਟ ਦੇਣ ਵਾਲੇ, ਤੇ ਫਿਰ ਉਹ ਜਿਹੜੇ ਬਸ ਨਾਮ ਜਪੀ ਜਾਂਦੇ ਨੇ ਅਣਗਿਣਤ ਵਾਰੀ।
ਤੇ ਇਹ ਤਾਂ ਹੋ ਗਏ ਕਰਮ ਕਾਂਡ ਜਾਂ ਸਰੀਰਕ ਸਾਧਨਾ ਵਾਲੇ ਪਾਸੇ।
ਹਾਂਜੀ।
ਪਰ ਨਾਲ ਹੀ ਗਿਆਨ ਮਾਰਗ ਤੇ ਸ਼ਾਸਤਰੀ ਕਰਮਾਂ ਦੀ ਵੀ ਗੱਲ ਹੈ। ਤੇਰੇ ਅਨਿਕ ਤੇਰੇ ਅਨਿਕ ਪੜ੍ਹੈ ਬਹੁ ਸਿਮਰਿਤ ਸਾਸਤ ਜੀ ਕਰ ਕਿਰਿਆ ਖਟ ਕਰਮ ਕਰੰਤਾ।
ਯਾਨੀ ਸਿਮਰਤੀਆਂ, ਸ਼ਾਸਤਰ ਪੜ੍ਹਨਾ, ਤੇ ਇਹ ਖਟ ਕਰਮ ਕੀ ਹੋਏ?
ਦੇਖੋ ਜੀ, ਖਟ ਕਰਮ ਹੁੰਦੇ ਨੇ 6 ਮੁੱਖ ਧਾਰਮਿਕ ਕਰਮ ਜਿਹੜੇ ਖਾਸ ਕਰਕੇ ਬ੍ਰਾਹਮਣ ਵਰਗ ਲਈ ਨਿਰਧਾਰਿਤ ਹਨ, ਜਿਵੇਂ ਪੜ੍ਹਨਾ, ਪੜ੍ਹਾਉਣਾ, ਯੱਗ ਕਰਨਾ, ਯੱਗ ਕਰਾਉਣਾ, ਦਾਨ ਦੇਣਾ ਤੇ ਦਾਨ ਲੈਣਾ। ਮਤਲਬ ਸ਼ਾਸਤਰਾਂ ਦੇ ਦੱਸੇ ਹੋਏ ਕਰਮ ਕਰਨ ਵਾਲੇ ਵੀ ਬਹੁਤ ਨੇ। ਤੇ ਇੱਥੇ ਆ ਕੇ ਨਾ ਗੱਲ ਬਹੁਤ ਦਿਲਚਸਪ ਹੋ ਜਾਂਦੀ ਹੈ। ਇੰਨੇ ਸਾਰੇ ਲੋਕ ਇੰਨੇ ਵੱਖ-ਵੱਖ ਤਰੀਕੇ ਨਾਲ ਲੱਗੇ ਹੋਏ ਨੇ, ਕੋਈ ਸਿਫਤਾਂ ਕਰ ਰਿਹਾ ਹੈ, ਕੋਈ ਪੂਜਾ, ਕੋਈ ਤਪ, ਕੋਈ ਪੜ੍ਹ ਰਿਹਾ ਹੈ, ਕੋਈ ਖਟ ਕਰਮ ਕਰ ਰਿਹਾ ਹੈ।
ਹਾਂਜੀ, ਬਹੁਤ ਵੰਨ-ਸੁਵੰਨ ਹੈ।
ਪਰ ਫਿਰ ਅਸਲ ਵਿੱਚ ਸਭ ਤੋਂ ਜ਼ਰੂਰੀ ਕੀ ਹੈ? ਆਮ ਤੌਰ ਤੇ ਤਾਂ ਅਸੀਂ ਸੋਚਦੇ ਹਾਂ ਕਿ ਜਿੰਨਾ ਜ਼ਿਆਦਾ ਕਰਾਂਗੇ ਉਨਾ ਚੰਗਾ, ਪਰ ਕਿਆ ਇਹ ਸਾਰੇ ਕਰਮ ਆਪਣੇ ਆਪ 'ਚ ਕਾਫੀ ਨੇ?
ਦੇਖੋ, ਇਹੀ ਤਾਂ ਇਸ paudi ਦਾ ਕਮਾਲ ਹੈ, ਇਹੀ ਸਭ ਤੋਂ ਅਹਿਮ ਨੁਕਤਾ ਹੈ। ਗੁਰੂ ਸਾਹਿਬ ਇਹ ਸਾਰੀਆਂ ਗੱਲਾਂ ਗਿਣਾ ਕੇ ਅਖੀਰ 'ਚ ਇੱਕ ਫੈਸਲਾ ਸੁਣਾਉਂਦੇ ਨੇ, ਇੱਕ ਤਰ੍ਹਾਂ ਨਾਲ।
ਅੱਛਾ, ਉਹ ਕੀ?
ਉਹ ਫਰਮਾਉਂਦੇ ਨੇ, ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੇ ਜੋ ਭਾਵਹਿ ਮੇਰੇ ਹਰ ਭਗਵੰਤਾ।
ਜੋ ਭਾਵ ਹੈ ਮੇਰੇ ਹਰ ਭਗਵੰਤਾ।
ਹਾਂਜੀ, ਮਤਲਬ ਕਿ ਜੇ ਵੱਡੀ ਤਸਵੀਰ ਦੇਖੀਏ ਤਾਂ ਅਸਲ 'ਚ ਭਲੇ ਭਗਤ, ਚੰਗੇ ਭਗਤ, ਸਫਲ ਭਗਤ ਕੌਣ ਨੇ? ਉਹ ਨਹੀਂ ਜਿਨ੍ਹਾਂ ਨੇ ਸਭ ਤੋਂ ਵੱਧ ਪੂਜਾ ਕੀਤੀ ਜਾਂ ਸਭ ਤੋਂ ਔਖਾ ਤਪ ਕੀਤਾ ਜਾਂ ਸਾਰੇ ਸ਼ਾਸਤਰ ਪੜ੍ਹ ਲਏ।
ਤਾਂ ਫਿਰ ਕੌਣ?
ਉਹ ਜਿਹੜੇ ਮੇਰੇ ਹਰੀ ਭਗਵੰਤ ਨੂੰ ਭਾਉਂਦੇ ਨੇ, ਜਿਹੜੇ ਉਸ ਪ੍ਰਭੂ ਨੂੰ ਚੰਗੇ ਲੱਗਦੇ ਨੇ, ਪਿਆਰੇ ਲੱਗਦੇ ਨੇ।
ਅੱਛਾ, ਮਤਲਬ ਅਸਲ ਗੱਲ ਪ੍ਰਭੂ ਦੀ ਆਪਣੀ ਮਰਜ਼ੀ, ਉਸ ਦੀ ਪ੍ਰਵਾਨਗੀ ਦੀ ਹੈ।
ਬਿਲਕੁਲ, ਉਸ ਦੀ ਕਿਰਪਾ, ਉਸ ਦੀ ਨਜ਼ਰ, ਉਸ ਦੀ ਰਜ਼ਾ। ਭਗਤੀ ਦੀ ਸਫਲਤਾ ਦਾ ਆਧਾਰ ਕੀਤੇ ਗਏ ਕਰਮਾਂ ਦੀ ਗਿਣਤੀ ਜਾਂ ਕਿਸਮ ਨਹੀਂ, ਬਲਕਿ ਪ੍ਰਭੂ ਦੀ ਆਪਣੀ ਭਾਵਨਾ, ਉਸ ਦੀ ਖੁਸ਼ੀ ਹੈ।
ਜੀ।
ਸੰਖੇਪ ਚ ਕਹੀਏ, ਇਹ ਪੌੜੀ ਭਗਤੀ ਦੇ ਸਾਰੇ ਰਸਤਿਆਂ ਨੂੰ, ਸਾਰੇ ਤਰੀਕਿਆਂ ਨੂੰ ਮੰਨਦੀ ਤਾਂ ਹੈ, ਪਰ ਜ਼ੋਰ ਇਸ ਗੱਲ ਤੇ ਦਿੰਦੀ ਹੈ ਕਿ ਅਖੀਰ 'ਚ ਪ੍ਰਵਾਨ ਉਹੀ ਹੁੰਦਾ ਹੈ ਜੀਹਤੇ ਰੱਬ ਦੀ ਆਪਣੀ ਰਜ਼ਾ ਹੋਵੇ, ਜਿਹੜਾ ਉਸ ਨੂੰ ਭਾਵੇ।
ਬਿਲਕੁਲ।
ਇਹ ਕਰਮ ਦੇ ਨਾਲ-ਨਾਲ, ਬਲਕਿ ਕਰਮ ਤੋਂ ਵੀ ਵੱਧ ਕੇ ਕਿਰਪਾ ਦੇ ਮਹੱਤਵ ਨੂੰ ਉਜਾਗਰ ਕਰਦੀ ਹੈ।
ਇਹ ਸੱਚਮੁੱਚ ਸੋਚਣ ਵਾਲੀ ਗੱਲ ਹੈ।
ਤੇ ਇਸ ਨਾਲ ਨਾ ਇੱਕ ਹੋਰ ਡੂੰਘਾ ਸਵਾਲ ਖੜ੍ਹਾ ਹੁੰਦਾ ਹੈ ਜਿਸ ਤੇ ਵਿਚਾਰ ਕਰਨਾ ਬਣਦਾ ਹੈ।
ਉਹ ਕੀ?
ਉਹ ਇਹ ਕਿ ਜੇਕਰ ਸਿਰਫ ਬਾਹਰੀ ਕਰਮ, ਪਾਠ, ਪੂਜਾ, ਤਪ, ਸ਼ਾਸਤਰਾਂ ਦਾ ਗਿਆਨ, ਇਹ ਸਭ ਕੁਝ ਹੀ ਅੰਤਿਮ ਪੈਮਾਨਾ ਨਹੀਂ ਹਨ, ਤਾਂ ਫਿਰ ਪਰਮਾਤਮਾ ਨੂੰ ਭਾਉਣਾ ਕੀ ਹੁੰਦਾ ਹੈ? ਉਸ ਨੂੰ ਚੰਗਾ ਲੱਗਣਾ ਦਾ ਅਸਲ ਮਤਲਬ ਕੀ ਹੈ?
ਹਾਂ, ਇਹ ਬਹੁਤ ਵੱਡਾ ਸਵਾਲ ਹੈ।
ਕਿਹੜੀ ਚੀਜ਼ ਹੈ, ਕਿਹੜਾ ਗੁਣ ਹੈ ਜਾਂ ਕਿਹੜੀ ਅੰਦਰੂਨੀ ਅਵਸਥਾ ਹੈ ਜਿਹੜੀ ਇੱਕ ਇਨਸਾਨ ਨੂੰ, ਇੱਕ ਭਗਤ ਨੂੰ ਪ੍ਰਭੂ ਦਾ ਪਿਆਰਾ ਬਣਾਉਂਦੀ ਹੈ? ਇਹ ਉਹ ਗੱਲ ਹੈ ਜਿਹੜੀ ਸਾਨੂੰ ਇਹਨਾਂ ਸਾਰੇ ਬਾਹਰੀ ਕਰਮਾਂ ਤੋਂ ਪਾਰ ਦੇਖਣ ਲਈ ਮਜਬੂਰ ਕਰਦੀ ਹੈ। ਇਸ ਤੇ ਸੋਚ ਵਿਚਾਰ ਕਰਨਾ ਚਾਹੀਦਾ ਹੈ।
ਹਾਂ, ਇਹ ਬਹੁਤ ਵੱਡਾ ਸਵਾਲ ਹੈ ਸੋਚਣ ਲਈ।
ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।